ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਵਿੱਤਰ ਔਰ ਪਾਕ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਹਾਂ ਉਸ ਮਹਾਨ ਖੁਦਾਵੰਦ ਦਾ, ਜਿਹੜਾ ਦਇਆ ਦਾ ਸਾਗਰ ਔਰ ਕਿਰਪਾ ਕਰਨ ਵਾਲਾ ਪਰਮੇਸ਼ਰ ਆ। ਅੱਜ ਅਸੀਂ ਜਿੰਨੇ ਵੀ ਜਨ ਉਸ ਖੁਦਾ ਦੇ ਵਿੱਚ ਆਏ ਹਾਂ, ਸੱਚਮੁੱਚ ਅਸੀਂ ਉਸ ਖੁਦਾ 'ਚ ਬਹੁਤ ਜ਼ਿਆਦਾ ਬਲੈਸਡ ਹਾਂ, ਕਿਉਂਕਿ ਸਵੇਰ ਤੋਂ ਲੈ ਕੇ ਹੁਣ ਤੱਕ ਉਸ ਪਰਮੇਸ਼ਰ ਨੇ ਸਾਡੀ ਹਿਫਾਜ਼ਤ ਕੀਤੀ, ਸਾਨੂੰ ਕਿਸੇ ਭਲੀ ਵਸਤੂ ਦੀ ਥੁੜ ਨਾ ਹੋਣ ਦਿੱਤੀ, ਸਾਨੂੰ ਆਪਣੇ ਪਵਿੱਤਰ ਹੱਥਾਂ ਵਿੱਚ ਲੈ ਕੇ ਸੰਭਾਲਿਆ। ਉਸ ਮਹਾਨ ਪਰਮੇਸ਼ਰ ਨੇ ਸਾਡੇ ਵੱਲ ਤੱਕਿਆ ਤੇ ਉਹਨੇ ਸਾਨੂੰ ਕਦੇ ਵੀ ਦੁਖੀ ਨਾ ਹੋਣ ਦਿੱਤਾ। ਅੱਜ ਅਸੀਂ ਜਿੰਨੇ ਵੀ ਜਨ ਉਸ ਮਹਾਨ ਪਰਮੇਸ਼ਰ ਦੇ ਵਿੱਚ ਆਏ ਹਾਂ, ਉਹ ਪ੍ਰਭੂ ਬੜਾ ਹੀ ਉੱਤਮ ਆ, ਬੜਾ ਪਵਿੱਤਰ ਆ ਔਰ ਮਹਾਨ ਖੁਦਾਵੰਦ ਆ। ਉਹਦੀ ਆਸ਼ੀਸ਼, ਉਹਦੀ ਬਰਕਤ, ਉਹਦੀ ਕਿਰਪਾ ਅਦਭੁਤ ਅਤੇ ਸਦਾ ਦੀ ਆ। ਅੱਜ ਅਸੀਂ ਫਿਰ ਤੋਂ ਉਸ ਮਹਾਨ ਖੁਦਾ ਦੇ ਹਜ਼ੂਰ ਆਏ ਹਾਂ ਤਾਂ ਕਿ ਉਹ ਪਰਮੇਸ਼ਰ ਸਾਡੇ ਸਭ ਦੀਆਂ ਜ਼ਿੰਦਗੀਆਂ 'ਚ ਬਹੁਤਾਇਤ ਦੇ ਨਾਲ ਕੰਮ ਕਰ ਸਕੇ। ਅਸੀਂ ਸਭ ਦੇ ਸਭ ਉਸ ਪਰਮੇਸ਼ਰ ਦੇ ਹਜ਼ੂਰ ਇਸ ਲਈ ਆਏ ਹਾਂ ਤਾਂ ਕਿ ਉਹ ਪਰਮੇਸ਼ਰ ਸਾਡੇ ਸਭ ਦੇ ਉੱਤੇ ਆਪਣੀ ਆਸ਼ੀਸ਼, ਆਪਣੀ ਕਿਰਪਾ ਨੂੰ ਵਧੇਰਾ ਕਰੇ, ਕਿਉਂਕਿ ਵੈਸੇ ਤਾਂ ਅਸੀਂ ਪਹਿਲਾਂ ਹੀ ਬਹੁਤ ਜ਼ਿਆਦਾ ਆਸ਼ੀਸ਼ਿਤ ਹਾਂ ਖੁਦਾ ਵਿੱਚ, ਪਰ ਐਸੀ ਖੁਦਾ ਦੀ ਆਸ਼ੀਸ਼ ਹੈ ਜਿਹਦੇ ਬਿਨਾਂ ਅਸੀਂ ਸੰਪੂਰਨ ਨਹੀਂ ਹੁੰਦੇ। ਔਰ ਸਾਨੂੰ ਹੁੰਦਾ ਕਿ ਪਰਮੇਸ਼ਰ ਹੋਰ ਵੱਧ ਕੇ ਔਰ ਹੋਰ ਜ਼ਿਆਦਾ ਦੁੱਗਣਾ ਔਰ ਤਾਜ਼ਾ ਮਸਹ ਸਾਡੇ ਦੇ ਉੱਤੇ ਭੇਜੇ। ਜਿੱਦਾਂ ਅਸੀਂ ਪਰਮੇਸ਼ਰ ਦੇ ਵਚਨ 'ਚੋਂ ਹਮੇਸ਼ਾ ਜਾਣਦੇ ਹਾਂ ਕਿ ਯਹੋਵਾ ਹਰ ਰੋਜ਼ ਨਵੇਂ ਸਿਰਿਓਂ ਆਪਣਾ ਬਲ, ਆਪਣੀ ਤਾਕਤ ਆਪਣੇ ਵਿਸ਼ਵਾਸ ਕਰਨ ਵਾਲਿਆਂ ਦੇ ਉੱਤੇ ਰਿਲੀਜ਼ ਕਰਦਾ ਹੈ। ਸੋ ਅੱਜ ਅਸੀਂ ਪਰਮੇਸ਼ਰ ਦੇ ਹਜ਼ੂਰ ਆਏ ਹਾਂ ਤਾਂ ਕਿ ਉਹ ਪਰਮੇਸ਼ਰ ਫਿਰ ਤੋਂ ਸਾਡੇ ਉੱਤੇ ਆਪਣਾ ਬਲ, ਆਪਣੀ ਤਾਕਤ, ਆਪਣਾ ਤਾਜ਼ਾ ਮਸਹ ਰਿਲੀਜ਼ ਕਰੇ। ਸੋ ਅੱਜ ਸ਼ਾਮ ਦੇ ਵਚਨ ਦਾ ਟਾਈਟਲ ਹੈਗਾ, ਪਰਮੇਸ਼ਰ ਤਾਂ ਮਨ ਦੀਆਂ ਗੁਪਤ ਗੱਲਾਂ ਨੂੰ ਜਾਣਦਾ ਹੈ। ਕਈ ਵਾਰ ਐਸਾ ਹੁੰਦਾ ਕਿ ਅਸੀਂ ਪਰਮੇਸ਼ਰ ਤੋਂ ਦੁੱਗਣਾ ਔਰ ਤਾਜ਼ਾ ਮਸਹ ਲੈਣ ਦੇ ਲਈ ਤਿਆਰ ਹੁੰਦੇ ਹਾਂ, ਪਰ ਸਾਡੇ ਅੰਦਰ ਕੁਝ ਗੁੱਝੇ ਛਿਪੇ ਹੋਏ ਐਸੇ ਪਾਪ ਹੁੰਦੇ ਨੇ ਜਿਹਦੇ ਕਰਕੇ ਅਸੀਂ ਉਹਨਾਂ ਚੀਜ਼ਾਂ ਨੂੰ ਹਾਸਿਲ ਨਹੀਂ ਕਰ ਪਾਉਂਦੇ। ਸੋ ਅੱਜ ਦੇ ਵਚਨ ਦਾ ਟਾਈਟਲ ਹੈ ਜੋ ਪਰਮੇਸ਼ਰ ਤਾਂ ਮਨ ਦੀਆਂ ਗੁਪਤ ਗੱਲਾਂ ਨੂੰ ਜਾਣਦਾ ਹੈ। ਇਸ ਵਿਸ਼ੇ ਦੇ ਬਾਰੇ ਵਚਨ ਸਾਨੂੰ ਕੀ ਕਹਿੰਦਾ ਆ, ਆਓ ਸਭ ਮਿਲ ਕੇ ਜਾਣਦੇ ਹਾਂ ਅੱਜ ਸ਼ਾਮ ਦੇ ਵਚਨ ਦੇ ਵਿੱਚੋਂ। ਅੱਜ ਸ਼ਾਮ ਦਾ ਵਚਨ ਹੈ ਜ਼ਬੂਰ ਅਧਿਆਇ ਚੁਤਾਲੀ, ਉਹਦੀ ਸੋਲਾਂ ਤੋਂ ਲੈ ਕੇ ਇੱਕੀ ਨੰਬਰ ਆਇਤ ਤੱਕ ਲਿਖਿਆ ਹੈ, ਤਰਾਣ ਦੇਣ ਵਾਲੇ ਅਤੇ ਕੁਫਰ ਬਕਣ ਵਾਲੇ ਦੀ ਆਵਾਜ਼ ਦੇ ਕਾਰਨ ਅਤੇ ਵੈਰੀ ਤੇ ਵੱਟਾ ਲੈਣ ਵਾਲੇ ਦੇ ਕਾਰਨ ਇਹ ਸਭੋ ਕੁਝ ਸਾਡੇ ਉੱਤੇ ਬੀਤਿਆ ਹੈ। ਪਰ ਅਸੀਂ ਤੈਨੂੰ ਨਹੀਂ ਵਿਸਾਰਿਆ, ਨਾ ਤੇਰੇ ਨਾਮ ਵਿੱਚ ਬੇਈਮਾਨੀ ਕੀਤੀ ਹੈ। ਸਾਡਾ ਮਨ ਪਿਛਾਂਹ ਨਹੀਂ ਹਟਿਆ, ਨਾ ਸਾਡੇ ਪੈਰ ਤੇਰੇ ਮਾਰਗਾਂ ਤੋਂ ਮੁੜੇ। ਭਾਵੇਂ ਤੂੰ ਗਿੱਦੜਾਂ ਦੇ ਥਾਨ ਵਿੱਚ ਸਾਨੂੰ ਕੁਚਲਿਆ ਹੈ ਅਤੇ ਮੌਤ ਦੀ ਛਾਇਆ ਹੇਠ ਸਾਨੂੰ ਢੱਕ ਦਿੱਤਾ ਹੈ। ਜੇ ਅਸੀਂ ਆਪਣੇ ਪਰਮੇਸ਼ਰ ਦੇ ਨਾਮ ਨੂੰ ਵਿਸਾਰਿਆ ਹੈ ਅਥਵਾ ਓਪਰੇ ਦੇਵਤੇ ਵੱਲ ਆਪਣੇ ਹੱਥ ਅੱਡੇ ਹਨ, ਤਾਂ ਭਲਾ ਪਰਮੇਸ਼ਰ ਇਸ ਗੱਲ ਦਾ ਖੋਜ ਨਾ ਕਰੇਗਾ? ਉਹ ਤਾਂ ਮਨ ਦੀਆਂ ਗੁਪਤ ਗੱਲਾਂ ਨੂੰ ਜਾਣਦਾ ਹੈ। ਹਾਲੇਲੂਇਆ।
ਬਹੁਤ ਵਾਰ ਅਸੀਂ ਖੁਦਾ ਤੋਂ ਬੜਾ ਹੀ ਕੁਝ ਮੰਗ ਲੈਂਦੇ ਹਾਂ ਔਰ ਅਸੀਂ ਦੇਖਦੇ ਹਾਂ ਕਿ ਅਸੀਂ ਜਿੰਨਾ ਖੁਦਾ 'ਚ ਵੱਧਦੇ ਹਾਂ, ਸਾਡੀ ਜ਼ਿੰਦਗੀ 'ਚ ਉਨੀਆਂ ਰੁਕਾਵਟਾਂ ਆ ਰਹੀਆਂ ਨੇ। ਜਿੰਨਾ ਜ਼ਿਆਦਾ ਅਸੀਂ ਮੰਗੀ ਜਾ ਰਹੇ ਹਾਂ, ਅਸੀਂ ਉਨਾ ਜ਼ਿਆਦਾ ਆਪਣੀਆਂ ਆਸ਼ੀਸ਼ਾਂ ਤੋਂ ਦੂਰ ਜਾ ਰਹੇ ਹਾਂ। ਅਸੀਂ ਮੰਗੀ ਤਾਂ ਜਾ ਰਹੇ ਹਾਂ, ਪਰ ਸਾਨੂੰ ਮਿਲ ਨਹੀਂ ਰਿਹਾ ਹੈਗਾ। ਤਾਂ ਕਲਾਮ ਦੇ ਵਿੱਚ ਲਿਖਿਆ, ਕਹਿੰਦਾ ਸਭ ਤੋਂ ਪਹਿਲਾਂ ਤਾਂ ਇੱਕ ਧਰਮੀ ਜਨ ਕੀ ਕਹਿੰਦਾ ਕਿ ਪਰਮੇਸ਼ਰ, ਮੈਂ ਜਾਣਦਾ ਹਾਂ ਮੇਰੇ ਤੇ ਜੋ ਕੁਛ ਵੀ ਬੀਤ ਰਿਹਾ ਆ, ਮੈਂ ਜਾਣਦਾ ਹਾਂ ਕਿ ਮੈਂ ਕਿੰਨੇ ਦੁੱਖ ਝੱਲ ਰਿਹਾ, ਔਰ ਪ੍ਰਭੂ ਤੂੰ ਵੀ ਜਾਣਦਾ ਆ ਕਿ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਕੀ ਕੀ ਸਹਿ ਰਿਹਾ ਆ, ਉਹ ਮੈਂ ਤੇਥੋਂ ਕੀ ਮੰਗਿਆ, ਸਭ ਤੂੰ ਜਾਣਦਾ ਆ। ਕਹਿੰਦਾ ਪਰ ਫਿਰ ਵੀ ਖੁਦਾ ਤੂੰ ਇਹ ਵੀ ਦੇਖ ਰਿਹਾ ਆ ਕਿ ਮੈਂ ਤੈਨੂੰ ਛੱਡਿਆ ਨਹੀਂ ਆ, ਮੈਂ ਤੈਨੂੰ ਵਿਸਾਰਿਆ ਨਹੀਂ ਆ। ਨਾ ਮੇਰਾ ਮਨ ਤੇਥੋਂ ਪਿਛਾਂਹ ਮੁੜਿਆ, ਨਾ ਮੇਰੇ ਕਦਮ ਤੇਰੇ ਮਾਰਗਾਂ ਤੋਂ ਪਿੱਛੇ ਮੁੜੇ। ਭਾਵੇਂ ਮੈਂ ਗਿੱਦੜਾਂ ਵਿੱਚ ਲਤਾੜਿਆ ਗਿਆ ਉਹਦੇ ਪੈਰਾਂ ਹੇਠਾਂ, ਔਰ ਭਾਵੇਂ ਮੈਨੂੰ ਮੌਤ ਦੇ ਵਿੱਚ ਢੱਕ ਲਿਆ ਗਿਆ, ਪਰ ਫਿਰ ਵੀ ਕਹਿੰਦਾ ਮੈਂ ਪਰਮੇਸ਼ਰ ਤੇਰੇ ਨਾਮ ਨੂੰ ਵਿਸਾਰਿਆ ਨਹੀਂ। ਸੋ ਇੱਕ ਧਰਮੀ ਜਨ ਆਪਣੇ ਵੱਲੋਂ ਖੁਦਾ ਨੂੰ ਬੜੇ ਅੱਛੇ ਤਰੀਕੇ ਨਾਲ ਆਪਣੀ ਧਾਰਮਿਕਤਾ ਨੂੰ ਕਨਫੈਸ ਕਰ ਰਿਹਾ ਕਿ ਮੇਰੀ ਧਾਰਮਿਕਤਾ ਕਿਹੋ ਜਿਹੀ ਆ। ਕਹਿੰਦਾ ਪਰ ਫਿਰ ਵੀ ਪਰਮੇਸ਼ਰ ਮੇਰੇ ਮਨ ਦੀਆਂ ਗੁਪਤ ਗੱਲਾਂ ਨੂੰ ਜਾਣਦਾ ਹੈ, ਕਿਉਂਕਿ ਕਈ ਵਾਰ ਸਾਨੂੰ ਸਾਡੀਆਂ ਗੱਲਾਂ ਸੱਚ ਹੀ ਲੱਗਦੀਆਂ ਆ, ਪਰ ਸਾਡਾ ਸੱਚ ਕਿੰਨਾ ਸੱਚ ਹੈ ਖੁਦਾ ਜਾਣਦਾ ਹੈ। ਜਿੱਦਾਂ ਇੱਕ ਬੱਚਾ ਜਾਣਦਾ ਹੈ ਕਿ ਉਹਦਾ ਮਿੱਟੀ ਵਿੱਚ ਖੇਡਣਾ ਭਲਾ ਆ, ਪਰ ਉਹਦੀ ਮਾਂ ਜਾਣਦੀ ਆ ਵੀ ਉਹ ਮਿੱਟੀ 'ਚ ਖੇਡਣਾ ਉਹਦੇ ਲਈ ਭਲਾ ਨਹੀਂ ਹੈ। ਇੱਕ ਬੱਚਾ ਜਾਣਦਾ ਆ ਕਿ ਮੈਂ ਟੌਫੀਆਂ ਖਾਵਾਂਗਾ, ਮੈਨੂੰ ਉਹਦੇ ਨਾਲ ਸੰਤੁਸ਼ਟੀ ਮਿਲੂਗੀ, ਮੈਂ ਖੁਸ਼ ਹੋਵਾਂਗਾ, ਮੇਰੇ ਲਈ ਭਲਾ ਆ, ਪਰ ਉਹ ਮਾਂ ਜਾਣਦੀ ਹੈ ਕਿ ਜ਼ਿਆਦਾ ਟੌਫੀਆਂ ਖਾਣਾ ਇਹਦੇ ਦੰਦ ਗਲਣਗੇ। ਇੱਕ ਬੱਚਾ ਜਾਣਦਾ ਕਿ ਉਹਦੇ ਮਾਂ-ਬਾਪ ਕੋਲੇ ਲੱਖਾਂ ਰੁਪਈਏ ਨੇ, ਔਰ ਅਗਰ ਉਹ ਮੈਨੂੰ ਉਹਦੇ ਵਿੱਚੋਂ ਇੱਕ ਹਜ਼ਾਰ ਰੁਪਈਆ ਦੇ ਵੀ ਦੇਣ ਤਾਂ ਉਹਨਾਂ ਦਾ ਕੁਛ ਘਟਣ ਨਹੀਂ ਵਾਲਾ, ਪਰ ਉਹ ਮਾਂ-ਬਾਪ ਜਾਣਦੇ ਨੇ ਕਿ ਜੇ ਮੈਂ ਇਹਨੂੰ ਇੱਕ ਰੁਪਈਆ ਇਹਦੇ ਤਲੀ 'ਤੇ ਧਰਤਾ ਨਾ, ਜਾਂ ਮੈਂ ਹਜ਼ਾਰ ਰੁਪਈਆ ਇਹਨੂੰ ਦੇ ਤਾ, ਇਹਨੂੰ ਆਦਤ ਪੈ ਜਾਣੀ ਆ, ਇਹਨੇ ਅਵਾਰਾ ਹੋ ਜਾਣਾ, ਇਹਦੇ ਅੰਦਰੋਂ ਪੈਸੇ ਦੀ ਕੀਮਤ ਨਿਕਲ ਜਾਣੀ, ਇਸ ਕਰਕੇ ਉਹ ਨਹੀਂ ਦਿੰਦੇ। ਸੋ ਬੇਸ਼ੱਕ ਸਾਡੀ ਨਜ਼ਰ ਦੇ ਵਿੱਚ ਬਹੁਤੇ ਐਸੇ ਕੰਮ ਜੋ ਕਰਦੇ ਆ ਸਾਨੂੰ ਭਲੇ ਲੱਗਦੇ ਹੋਣਗੇ, ਪਰ ਖੁਦਾ ਦੀ ਨਜ਼ਰ 'ਚੋਂ ਭਲੇ ਨਹੀਂ ਵੀ ਹੋ ਸਕਦੇ। ਸੋ ਇੱਥੇ ਕਹਿੰਦਾ ਪਰਮੇਸ਼ਰ ਮੈਂ ਬਹੁਤ ਦੁੱਖ ਸਹਿ ਰਿਹਾ ਹਾਂ, ਭਾਵੇਂ ਤੂੰ ਮੈਨੂੰ ਦੋ ਜੋ ਵੀ ਕਰ ਰਿਹਾ ਮੇਰੇ ਨਾਲ, ਜੋ ਵੀ ਮੈਨੂੰ ਪਰੇਸ਼ਾਨੀਆਂ ਹੋ ਰਹੀਆਂ ਨੇ ਪਰਮੇਸ਼ਰ ਪਿਤਾ, ਪਰ ਫਿਰ ਵੀ ਕੀ ਆ, ਮੈਂ ਨਾ ਤੈਨੂੰ ਛੱਡ ਨਹੀਂ ਰਿਹਾ, ਮੈਂ ਤੈਨੂੰ ਵਿਸਾਰ ਨਹੀਂ ਰਿਹਾ ਪ੍ਰਭੂ, ਮੈਂ ਫਿਰ ਵੀ ਤੇਰੇ ਵੱਲ ਤੱਕਦਾ ਹੀ ਰਹਿੰਦਾ ਹਾਂ, ਮੈਂ ਫਿਰ ਵੀ ਤੇਰੇ ਵੱਲ ਆਪਣਾ ਮੁਖ ਕਰਦਾ ਹਾਂ। ਐ ਪਰਮੇਸ਼ਰ, ਮੈਂ ਫਿਰ ਵੀ ਤੇਰੇ ਤੋਂ ਹੀ ਆਸ ਲਗਾਉਂਦਾ ਪਿਆ ਹਾਂ। ਪ੍ਰਭੂ ਦੇਖ ਮੈਂ ਕਿੰਨੇ ਦੁੱਖਾਂ ਵਿੱਚ ਤੈਨੂੰ ਛੱਡਿਆ ਨਹੀਂ। ਕਹਿੰਦਾ ਤੂੰ ਤਾਂ ਆਪਣੇ ਵੱਲੋਂ ਸਫਾਈ ਦੇ ਰਿਹਾ ਆ, ਪਰ ਤੇਰੇ ਗੁੱਝੇ ਪਾਪਾਂ ਨੂੰ, ਤੇਰੇ ਮਨ ਦੇ ਵਿੱਚ ਛੁਪੀਆਂ ਗੱਲਾਂ ਨੂੰ ਮੈਂ ਜਾਣਦਾ ਹਾਂ। ਇੱਕ ਧਰਮੀ ਦੀ ਧਾਰਮਿਕਤਾ ਅੱਜ ਦੇ ਸਮੇਂ 'ਚ ਕੀ ਆ, ਜੋ ਸੌ ਦੇ ਵਿੱਚੋਂ ਅੱਸੀ ਪਰਸੈਂਟ ਤੱਕ ਧਰਮੀ ਕਹਿੰਦੇ ਆ ਵੀ ਇਹ ਸੱਚੀ ਧਾਰਮਿਕਤਾ, ਉਹ ਕੀ ਆ? ਸੰਡੇ ਦੀ ਸੰਡੇ ਚਰਚ ਜਾਣਾ, ਹਰ ਫਰਾਈਡੇ ਫਾਸਟ ਰੱਖਣਾ, ਔਰ ਉਸ ਤੋਂ ਬਿਨਾਂ ਆਪਣੇ ਦਾਨ, ਆਪਣੇ ਵੀ ਛੋਟੇ ਮੋਟੇ ਜੋ ਵੀ ਉਹਨਾਂ ਕੋਲੇ ਹੁੰਦੇ ਆ ਜਾਂ ਵੱਡਾ ਜਾਂ ਜੋ ਵੀ ਖੁਦਾ ਨੂੰ ਦੇ ਦੇਣਾ।
ਤੇ ਜਾਂ ਫਿਰ ਜਦੋਂ ਚਿੱਟੇ ਕੱਪੜੇ ਪਾਉਣ ਨੂੰ ਕਹਿਣਾ ਉਦੋਂ ਚਿੱਟੇ ਪਾ ਲੈਣੇ, ਜਦੋਂ ਕਾਲੇ ਪਾਉਣ ਨੂੰ ਕਹਿਣਾ ਉਦੋਂ ਕਾਲੇ ਪਾ ਲੈਣੇ, ਜਦੋਂ ਇਸ ਸ਼ਹਿਰ ਰੱਖਣੀ ਮੀਟਿੰਗ ਇੱਥੇ ਆ ਜਾਣਾ, ਜਦੋਂ ਚਾਰ ਸ਼ਹਿਰ ਛੱਡ ਕੇ ਰੱਖਣੀ ਉੱਥੇ ਚੱਲ ਜਾਣਾ। ਲੋਕਾਂ ਦੇ ਲਈ ਹੀ ਧਾਰਮਿਕਤਾ ਆ। ਇਹ ਗੱਲ ਸੱਚ ਆ, ਕਿਸੇ ਨੂੰ ਕੜਵੀ ਭਾਵੇਂ ਲੱਗ ਸਕਦੀ ਆ, ਪਰ ਇਹ ਸੱਚ ਆ। ਲੋਕਾਂ ਦੇ ਲਈ ਧਾਰਮਿਕਤਾ ਬਸ ਇੰਨੀ ਕੁ ਆ ਕਿ ਜਿੱਥੇ ਸਾਡਾ ਪਾਸਟਰ ਸੱਦੇ ਅਸੀਂ ਉੱਥੇ ਪਹੁੰਚ ਜਾਈਏ, ਜਦੋਂ ਉਹ ਮੀਟਿੰਗ ਰੱਖਣ ਉਹ ਸਾਰੀਆਂ ਮੀਟਿੰਗਾਂ ਅਸੀਂ ਸੁਣ ਲਈਏ, ਜਦੋਂ ਕੋਈ ਪ੍ਰੇਅਰ ਪੋਸਟ ਕਰਨ ਉਹ ਸਾਰੀਆਂ ਪ੍ਰੇਅਰਾਂ ਅਸੀਂ ਸੁਣ ਲਈਏ। ਇਹੀ ਧਾਰਮਿਕਤਾ ਆ। ਇੰਨਾ ਕੁਛ ਕਰਨ ਦੇ ਬਾਅਦ ਵੀ ਦੇਖ ਪ੍ਰਭੂ ਅਸੀਂ ਤੂੰ ਸਾਨੂੰ ਫਲ ਨਹੀਂ ਦਿੱਤਾ, ਪਰ ਫਿਰ ਵੀ ਅਸੀਂ ਤੇਰੇ 'ਚ ਖੜ੍ਹੇ ਹਾਂ। ਸਾਡੇ ਲਈ ਬਹੁਤ ਮਹਾਨ ਗੱਲ ਆ। ਪਰ ਖੁਦਾ ਦੇ ਲਈ ਧਾਰਮਿਕਤਾ ਕੀ ਆ? ਮਨ ਦੀਆਂ ਗੁਪਤ ਗੱਲਾਂ ਅਤੇ ਮਨ ਵਿੱਚ ਛੁਪੇ ਗੁੱਝੇ ਪਾਪਾਂ ਨੂੰ ਛੱਡ ਕੇ ਖੁਦਾ 'ਚ ਆਉਣਾ। ਉੱਤੋਂ ਉੱਤੋਂ ਅਸੀਂ ਪ੍ਰਭੂ ਦੇ ਆ, ਅੰਦਰੋਂ ਅਸੀਂ ਜ਼ਹਿਰੀਲੇ ਆ, ਡੱਸਣ ਵਾਲੇ ਨਾਗ ਆ। ਅੰਦਰ ਸਾਡੇ ਚੁਗਲੀ, ਨਿੰਦਾ, ਵੈਰ, ਵਿਰੋਧ, ਬਦੀਆਂ, ਖੁਦੀਆਂ, ਕ੍ਰੋਧ, ਝਗੜੇ ਔਰ ਪਤਾ ਨਹੀਂ ਕਿੰਨੀ ਹੀ ਈਰਖਾ ਭਰੀ ਪਈ ਆ, ਕਿੰਨਾ ਹੀ ਵੈਰ ਔਰ ਕਿੰਨੀ ਹੀ ਉੱਚੇ ਹੋਣ ਦੀ ਭਾਵਨਾ ਔਰ ਆਪਣੇ ਆਪ ਨੂੰ ਕਿੰਨਾ ਹੀ ਮਹਾਨ ਸਮਝਣ ਦੀ ਭਾਵਨਾ ਸਾਡੇ ਅੰਦਰ ਭਰੀ ਪਈ ਆ। ਜਿਨ੍ਹਾਂ ਦੇ ਅੰਦਰ ਐਸੀਆਂ ਭਾਵਨਾਵਾਂ ਨੇ ਉਹਨਾਂ ਦੇ ਅੰਦਰ ਪਾਪ ਆ, ਔਰ ਜਿਨ੍ਹਾਂ ਦੇ ਅੰਦਰ ਪਾਪ ਆ ਨਾ, ਉਹ ਭਾਵੇਂ ਲੱਖ ਪ੍ਰਭੂ ਲਈ ਕੋੜੇ ਖਾ ਲੈਣ, ਉਹਨਾਂ ਦੀ ਉਹ ਭੇਟ ਕਬੂਲ ਨਹੀਂ ਹੋਣੀ। ਕਲਾਮ 'ਚ ਲਿਖਿਆ, ਜੇ ਤੂੰ ਧਰਮ ਦੇ ਕਰਕੇ ਸਤਾਇਆ ਜਾਂਦਾ ਆ ਤਾਂ ਮੈਂ ਸਮਝਾਂਗਾ ਕਿ ਤੇਰਾ ਫਲ ਸੁਰਗ 'ਚ ਵੱਡਾ ਆ, ਪਰ ਜੇ ਤੂੰ ਆਪਣੇ ਹੀ ਗਲਤ ਕੰਮਾਂ ਕਰਕੇ ਸਤਾਇਆ ਜਾਂਦਾ ਫਿਰ ਤੈਨੂੰ ਉਹਦਾ ਕੋਈ ਲਾਭ ਨਹੀਂ। ਕਹਿੰਦਾ ਕੀ ਲਾਭ ਹੈ ਮਨੁੱਖ ਜੇ ਤੂੰ ਆਪਣੇ ਹੀ ਪਾਪਾਂ ਤੇ ਗੁਨਾਹਾਂ ਕਰਕੇ ਦੁੱਖ ਝੱਲੇ। ਅਗਰ ਤੂੰ ਦੁੱਖ ਝੱਲ ਰਿਹਾ ਉਹਦਾ ਕਾਰਨ ਤੇਰੇ ਖੁਦ ਦੇ ਹੀ ਪਾਪ ਔਰ ਗੁਨਾਹ ਆ, ਫਿਰ ਕੀ ਫਾਇਦਾ ਤੈਨੂੰ ਇਹਨਾਂ ਦੁੱਖਾਂ ਝੱਲਿਆਂ ਦਾ? ਫਾਇਦਾ ਤੇਰੇ ਲਈ ਤਾਂ ਆ ਜੇ ਤੂੰ ਧਰਮ ਦੇ ਕਰਕੇ ਦੁੱਖ ਝੱਲੇ। ਹੁਣ ਧਰਮ ਦੇ ਕਰਕੇ ਦੁੱਖ ਝੱਲਣ ਦੀ ਐਗਜ਼ਾਮਪਲ ਹੈਗੀ ਆ ਪਤਰਸ ਹੈ, ਪੌਲੁਸ ਹੈ, ਪ੍ਰਭੂ ਦੇ ਚੇਲੇ ਨੇ। ਸਭ ਤੋਂ ਵੱਡੀ ਐਗਜ਼ਾਮਪਲ ਯੀਸ਼ੂ ਆ, ਜਿਹਨੇ ਪ੍ਰਭੂ ਦਾ ਹੁਕਮ ਪੂਰਾ ਕਰਨ ਲਈ ਆਪਣੇ ਸਰੀਰ ਤੱਕ ਦਾ ਇਨਕਾਰ ਕਰ ਦਿੱਤਾ। ਅਸੀਂ ਸਿਰਫ ਕਹਿੰਦੇ ਆ ਪ੍ਰਭੂ ਨੂੰ ਇਹ ਗੱਲ ਕਿ ਪ੍ਰਭੂ ਭਾਵੇਂ ਰੱਖ ਲਾ ਭਾਵੇਂ ਮਾਰ ਲਾ, ਤੇਰੇ ਹੀ ਆ ਪ੍ਰਭੂ, ਆਖਰੀ ਸਾਹ ਤੱਕ ਤੇਰੇ ਹੀ ਆ। ਪਰ ਇਹ ਗੱਲ ਯੀਸ਼ੂ ਨੇ ਕਰਕੇ ਵਿਖਾਈ ਆ, ਉਹ ਆਖਰੀ ਸਾਹ ਤੱਕ ਪ੍ਰਭੂ ਦਾ ਰਿਹਾ। ਹਾਲੇਲੂਇਆ। ਸਾਥੋਂ ਹੋਣਾ ਨਹੀਂ, ਅਸੀਂ ਸਿਰਫ ਗੱਲਾਂ ਕਰਨ ਵਾਲੇ ਹਾਂ ਕਿ ਪ੍ਰਭੂ ਭਾਵੇਂ ਰੱਖ ਲਾ ਭਾਵੇਂ ਮਾਰ ਲਾ, ਤੇਰੇ ਹੀ ਆ। ਪਰ ਜੇ ਮਾੜੀ ਜਿਹੀ ਵੀ ਸਾਡੇ, ਸਪੋਜ਼ ਕਰੋ ਕਿਸੇ ਦਾ ਬੜਾ ਬੁਰਾ ਐਕਸੀਡੈਂਟ ਹੋ ਗਿਆ, ਇੰਨੇ 'ਚ ਹੀ ਰੱਬ ਮਾੜਾ। ਜੇ ਕਿਸੇ ਨੂੰ ਕਿਸੇ ਨੇ ਕੈਂਸਰ ਦੱਸਤਾ, ਇੰਨੇ 'ਚ ਹੀ ਰੱਬ ਮਾੜਾ। ਜੇ ਕਿਸੇ ਨੂੰ ਕਹਿ ਤਾ ਕਿਸੇ ਨੇ ਤੇਰਾ ਮਾਈਗ੍ਰੇਨ ਬਹੁਤ ਜ਼ਿਆਦਾ ਵੱਧ ਗਿਆ, ਇੰਨੇ 'ਚ ਹੀ ਰੱਬ ਮਾੜਾ ਹੋ ਜਾਂਦਾ। ਜੇ ਕਿਸੇ ਨੇ ਪੁੱਤਰ ਮੰਗਿਆ ਸੀ ਪਰ ਧੀ ਹੋ ਗਈ ਆ, ਫਿਰ ਰੱਬ ਮਾੜਾ। ਔਰ ਹਜੇ ਅਸੀਂ ਕਹਿੰਦੇ ਕਿ ਆਖਰੀ ਸਾਹ ਤੱਕ ਤੇਰੇ ਹੀ ਆ। ਅਸੀਂ ਤਾਂ ਖੁਦਾ ਦਾ ਨਾਲ ਇੱਕ ਕਦਮ ਵੀ ਨਹੀਂ ਚੱਲੇ ਔਰ ਤੁਸੀਂ ਕਹਿੰਦੇ ਆਖਰੀ ਸਾਹ ਤੱਕ ਚੱਲੋਗੇ। ਝੂਠੀ ਧਾਰਮਿਕਤਾ ਆ, ਝੂਠਾ ਸਭ ਕੁਛ ਆ, ਦਿਖਾਵੇ ਦੀ ਭਗਤੀ ਆ। ਐਸੀ ਭਗਤੀ ਨੂੰ ਖੁਦਾ ਪਸੰਦ ਨਹੀਂ ਕਰਦਾ। ਅਸੀਂ ਲੱਖ ਮਹਾਨ ਬਣੀ ਜਾਈਏ, ਆਪਣੇ ਮੂੰਹ ਮੀਆਂ ਮਿੱਠੂ ਜਿੰਨਾ ਮਰਜ਼ੀ ਬਣ ਲਓ, ਜਦ ਤੱਕ ਤੁਹਾਡਾ ਜੀਵਨ ਖੁਦਾ ਨੂੰ ਪਸੰਦ ਨਹੀਂ ਆਉਂਦਾ, ਤੁਸੀਂ ਜੋ ਮਰਜ਼ੀ ਕਰ ਲਓ, ਪਰਮੇਸ਼ਰ ਦੇ ਵੱਲੋਂ ਤੁਹਾਡੇ ਲਈ ਕਬੂਲ ਕੀਤਾ ਹੀ ਨਹੀਂ ਜਾਣਾ। ਭਲਾ ਹੋਊਗਾ ਜੇ ਪਰਮੇਸ਼ਰ ਕਹਿੰਦਾ ਆਪਣੇ ਮੂੰਹੋਂ ਆਪਣੀ ਤਾਰੀਫ ਨਾ ਕਰ, ਭਲਾ ਹੋਵੇ ਜੇ ਤੇਰੀ ਤਾਰੀਫ ਕੋਈ ਹੋਰ ਕਰੇ। ਤੇਰੀ ਤਾਰੀਫ ਕੋਈ ਹੋਰ ਕਰੇ ਤਾਂ ਮੈਂ ਮੰਨਦਾ ਆ, ਪਰ ਜਦੋਂ ਆਪਣੇ ਮੂੰਹੋਂ ਆਪਣੀ ਤਾਰੀਫ ਕਰ ਰਿਹਾ, ਉਹ ਤਾਰੀਫ ਨਹੀਂ ਆ। ਐਸੇ ਕੰਮ ਕਰ ਕਿ ਚੱਲ ਲੋਕ ਤੇਰੀ ਤਾਰੀਫ ਕਰਨ। ਐਸੇ ਕੰਮ ਨਾ ਕਰ ਕਿ ਲੋਕ ਤੈਨੂੰ ਵੇਖ ਕੇ ਥੁੱਕਣ, ਤੇਰੇ ਮੂੰਹ ਦੇ ਉੱਤੇ ਤਾਨੇ ਮਾਰਨ, ਤੈਨੂੰ ਬੁਰਾ ਕਹਿਣ ਔਰ ਤੇਰੇ ਮੂੰਹ ਦੇ ਉੱਤੇ ਤੇਰਾ ਇਨਕਾਰ ਕਰਨ, ਤੈਨੂੰ ਠੁਕਰਾ ਜਾਣ ਔਰ ਤੈਨੂੰ ਆਖਰ ਤੇ ਛੱਡ ਜਾਣ। ਐਸੇ ਕੰਮ ਨਾ ਕਰ ਕਿ ਤੇਰੀ ਭਗਤੀ ਕਿਸੇ ਲੇਖੇ ਨਾ ਲੱਗੇ, ਪਰ ਐਸਾ ਬਣ ਕੇ ਲੋਕ ਤੈਨੂੰ ਪਸੰਦ ਕਰਨ, ਤੇਰਾ ਜੀਵਨ ਬਹੁਤਿਆਂ ਨੂੰ ਪਸੰਦ ਆਉਣ ਵਾਲਾ ਹੋਵੇ। ਇਸ ਕਰਕੇ ਆਓ ਅਸੀਂ ਉਸ ਖੁਦਾ ਦੇ ਹਜ਼ੂਰ ਜਾਂਦੇ ਔਰ ਕਹਿੰਦੇ ਕਿ ਪਰਮੇਸ਼ਰ, ਮੇਰੇ ਗੁੱਝੇ ਪਾਪਾਂ ਤੋਂ, ਮੇਰੇ ਮਨ ਦੀਆਂ ਛੁਪੀਆਂ ਬੁਰੀਆਂ ਗੱਲਾਂ ਤੋਂ ਮੈਨੂੰ ਛੁਡਾ, ਮੈਨੂੰ ਬਚਾ ਔਰ ਮੇਰੇ ਸਾਰੇ ਬਦੀ ਦੇ ਬੰਧਨਾਂ ਨੂੰ ਤੋੜ ਔਰ ਆਪਣੇ ਨਾਮ ਦੇ ਲਈ ਮੈਨੂੰ ਤਿਆਰ ਕਰ, ਪਵਿੱਤਰ ਚਾਲ ਚੱਲਣ ਦੇ ਲਈ ਔਰ ਅੱਛੀ ਭਗਤੀ ਕਰਨ ਦੇ ਲਈ, ਜੈਸੀ ਭਗਤੀ ਮਸੀਹ ਯਿਸੂ ਦੀ ਹੈ। ਹਾਲੇਲੂਇਆ। ਤਾਂ ਸਭ ਮਿਲ ਕੇ ਪਰਮੇਸ਼ਰ ਦੀ ਪਵਿੱਤਰ ਔਰ ਪਾਕ ਹਜ਼ੂਰੀ 'ਚ ਪ੍ਰਾਰਥਨਾ ਕਰਦੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਪਰਮੇਸ਼ਰ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਮੇਰੇ ਪ੍ਰਭੂ ਜੀ, ਹੁਣ ਤੱਕ ਕੀਤੀਆਂ ਭਲਾਈਆਂ ਲਈ ਖੁਦਾਵੰਦ ਜੀ, ਤੁਹਾਡੇ ਕੀਤੇ ਅਦਭੁਤ ਕੰਮਾਂ ਲਈ ਮੇਰੇ ਪਰਮੇਸ਼ਰ, ਹੁਣ ਤੱਕ ਕੀਤੇ ਵੱਡੇ ਆਸ਼ੀਸ਼ਿਤ ਵੱਡੇ ਕੰਮਾਂ ਲਈ ਪਿਤਾ ਪਰਮੇਸ਼ਰ ਖੁਦਾ, ਜੋ ਤੁਸੀਂ ਸਾਨੂੰ ਰੋਜ਼ ਦੀ ਰੋਟੀ ਬਖਸ਼ੀ ਖੁਦਾ, ਨਵੇਂ ਸਾਹ ਸਾਨੂੰ ਦਿੱਤੇ, ਨਵਾਂ ਮੌਕਾ ਸਾਨੂੰ ਦਿੱਤਾ ਪਿਤਾ, ਪੂਰਾ ਦਿਨ ਤੁਸੀਂ ਸਾਡੀ ਹਿਫਾਜ਼ਤ ਕੀਤੀ, ਸਾਡੇ ਸਫ਼ਰਾਂ ਨੂੰ ਮੁਬਾਰਕ ਕੀਤਾ, ਸਾਡਾ ਆਉਣਾ ਜਾਣਾ ਮੁਬਾਰਕ ਹੋਇਆ ਪ੍ਰਭੂ ਜੀ, ਸਾਡੀਆਂ ਥੁੜਾਂ ਲੋੜਾਂ ਜ਼ਰੂਰਤਾਂ ਨੂੰ ਤੁਸੀਂ ਪੂਰਿਆਂ ਕੀਤਾ ਖੁਦਾ, ਆਪਣੇ ਫਤਿਹਮੰਦ ਹੱਥ ਵਿੱਚ ਲੈ ਕੇ ਸਾਨੂੰ ਸੰਭਾਲਿਆ ਪ੍ਰਭੂ ਜੀ। ਤੁਸੀਂ ਸਾਨੂੰ ਨਾ ਛੱਡਿਆ ਔਰ ਨਾ ਹੀ ਤਿਆਗਿਆ ਪਰਮੇਸ਼ਰ ਪਿਤਾ, ਪਰ ਆਪਣੇ ਪਵਿੱਤਰ ਹੱਥਾਂ ਵਿੱਚ ਲੈ ਕੇ ਸਾਡੀ ਹਿਫਾਜ਼ਤ ਕੀਤੀ ਮੇਰੇ ਪਿਆਰੇ ਪਰਮੇਸ਼ਰ। ਦਇਆ ਕਰਨਾ, ਕਿਰਪਾ ਕਰਨਾ ਮੇਰੇ ਪ੍ਰਭੂ ਜੀ, ਤੁਹਾਡਾ ਰੂਹ ਪਾਕ ਸਾਡੇ ਨਾਲ ਹੋਵੇ ਮੇਰੇ ਪਰਮੇਸ਼ਰ ਪਿਤਾ। ਹੁਣ ਤੋਂ ਲੈ ਕੇ ਸਦਾ ਤੱਕ ਅਸੀਂ ਇਸੇ ਤਰ੍ਹਾਂ ਤੁਹਾਡੇ ਨਾਮ 'ਚ ਵਧਦੇ ਫੈਲਦੇ ਤਰੱਕੀ ਕਰਦੇ ਜਾਈਏ ਪਿਤਾ ਪਰਮੇਸ਼ਰ ਖੁਦਾਵੰਦ ਜੀ। ਸੱਚਮੁੱਚ ਖੁਦਾ, ਅਸੀਂ ਧਰਮ ਦੇ ਖਾਤਰ ਭਾਵੇਂ ਸਤਾਏ ਜਾਈਏ ਪਿਤਾ ਪਰਮੇਸ਼ਰ, ਪਰ ਅਸੀਂ ਤੁਹਾਨੂੰ ਨਾ ਵਿਸਾਰੀਏ ਪ੍ਰਭੂ ਯਹੋਵਾ। ਸਾਡੇ ਕਦਮ ਤੁਹਾਡੇ ਰਾਹਾਂ ਤੇ ਚੱਲਣ ਪਿਤਾ ਪਰਮੇਸ਼ਰ ਖੁਦਾਵੰਦ, ਔਰ ਸਾਡੇ ਵਿੱਚੋਂ ਹਰ ਪਾਪ, ਹਰ ਬਦੀ, ਹਰ ਬੁਰਾਈ ਨਿਕਲ ਜਾਵੇ ਮੇਰੇ ਪਰਮੇਸ਼ਰ ਪਿਤਾ। ਅਸੀਂ ਉੱਤਮ ਚਾਲ ਚੱਲਣ ਵਾਲੇ ਹੋਈਏ ਪਰਮੇਸ਼ਰ ਪ੍ਰਭੂ ਜੀ। ਸਾਡੇ ਵਿੱਚੋਂ ਹਰ ਇੱਕ ਵੈਰ ਵਿਰੋਧੀ ਬੁਰੀ ਭਾਵਨਾ ਨੂੰ ਤੁਸੀਂ ਕੱਢ ਦੇਣਾ ਮੇਰੇ ਪਰਮੇਸ਼ਰ। ਤੁਹਾਡਾ ਰੂਹੇ ਪਾਕ ਸਾਡੇ ਅੰਦਰ ਵਾਸ ਕਰੇ ਮੇਰੇ ਪਵਿੱਤਰ ਪਰਮੇਸ਼ਰ ਖੁਦਾ। ਧਰਮ ਦੇ ਖਾਤਰ ਖੁਦਾਵੰਦ ਅਸੀਂ ਆਪਣੇ ਆਖਰੀ ਸਾਹ ਤੱਕ ਵਫਾਦਾਰੀ ਨੂੰ ਕਰਨ ਵਾਲੇ ਹੋਈਏ ਮੇਰੇ ਪਰਮੇਸ਼ਰ ਪ੍ਰਭੂ ਜੀ। ਦਇਆ ਕਰਨਾ, ਕਿਰਪਾ ਕਰਨਾ, ਰਹਿਮ ਕਰਨਾ ਮੇਰੇ ਪਰਮੇਸ਼ਰ। ਰੂਹ ਪਾਕ ਦੇ ਵਸੀਲੇ ਬਲੈਸ ਕਰਨਾ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਪਵਿੱਤਰ ਆਤਮਾ ਸਾਡੇ ਸਭ ਦੀ ਮਦਦ, ਸਹਾਇਤਾ ਔਰ ਅਗਵਾਈ ਕਰੇ। ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਖੁਦਾਵੰਦ। ਫਤਿਹਮੰਦ ਹੱਥਾਂ ਵਿੱਚ ਲੈ ਕੇ ਬਲੈਸ ਕਰਨਾ ਪਰਮੇਸ਼ਰ ਪਿਤਾ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡਾ ਕਿਰਪਾ ਵਾਲਾ ਹੱਥ ਹਰ ਇੱਕ ਦੇ ਸਿਰ ਉੱਤੇ ਠਹਿਰ ਜਾਵੇ ਮੇਰੇ ਪਰਮੇਸ਼ਰ ਪਿਤਾ ਜੀ। ਸਦਾ ਤੋਂ ਲੈ ਕੇ ਸਦਾ ਤੱਕ ਦੀ ਆਸ਼ੀਸ਼, ਤੁਹਾਡੀ ਬਰਕਤ, ਤੁਹਾਡੀ ਕਿਰਪਾ ਨੂੰ ਮੰਗਦੇ ਮੇਰੇ ਪਰਮੇਸ਼ਰ। ਤੁਸੀਂ ਜੋ ਵਚਨ ਦੇ ਵਿੱਚ ਕਿਹਾ ਕਿ ਜੋ ਕੋਈ ਮੇਰੇ ਕੋਲ ਆਵੇਗਾ ਉਹ ਸ਼ਰਮਿੰਦਾ ਨਾ ਹੋਵੇਗਾ, ਅੱਜ ਅਸੀਂ ਸਭ ਦੇ ਸਭ ਤੁਹਾਡੀ ਸ਼ਰਨ ਆਏ ਹਾਂ ਖੁਦਾਵੰਦ ਜੀ। ਸਾਡੀ ਸਾਰੀ ਸ਼ਰਮਿੰਦਗੀ ਨੂੰ ਤੁਸੀਂ ਉਠਾ ਲਓ ਪਿਤਾ ਪਰਮੇਸ਼ਰ। ਸਾਨੂੰ ਪਵਿੱਤਰ ਔਰ ਉੱਤਮ ਚਾਲ ਚੱਲਣ 'ਚ ਸਾਡੀ ਮਦਦ ਕਰੋ ਖੁਦਾ। ਤੁਹਾਡਾ ਫਤਿਹਮੰਦ ਕਿਰਪਾ ਵਾਲਾ ਹੱਥ ਸਾਡੇ ਸਭ ਦੀਆਂ ਸਿਰਾਂ ਦੇ ਉੱਤੇ ਹੋਵੇ ਪਿਤਾ ਪਰਮੇਸ਼ਰ। ਅਸੀਂ ਮਹਾਨ ਖੁਦਾਵੰਦ ਦੇ ਵਿੱਚ ਵਧਦੇ ਫੈਲਦੇ ਔਰ ਤਰੱਕੀ ਕਰਦੇ ਜਾਈਏ ਪਿਤਾ ਜੀ। ਸਾਡੇ ਵਿੱਚੋਂ ਹਰ ਬਦੀ, ਹਰ ਬੁਰਾਈ, ਹਰ ਪਾਪ ਨੂੰ ਕੱਢ ਕੇ ਆਪਣੇ ਨਾਮ ਦੇ ਵਸੀਲੇ ਸਾਨੂੰ ਬਲੈਸ ਕਰਨਾ ਪਿਤਾ ਪਰਮੇਸ਼ਰ। ਹਰ ਦੁੱਖ, ਤਕਲੀਫ, ਪਰੇਸ਼ਾਨੀਆਂ ਦੂਰ ਕੀਤੀਆਂ ਜਾਣ ਖੁਦਾ। ਤੁਹਾਡਾ ਰੂਹ ਪਾਕ ਸਾਡੇ ਅੰਦਰ ਵਾਸ ਕਰੇ ਮੇਰੇ ਪਰਮੇਸ਼ਰ ਪਿਤਾ ਜੀ। ਸੱਜੇ ਔਰ ਫਤਿਹਮੰਦ ਹੱਥ ਵਿੱਚ ਲੈ ਕੇ ਸਾਨੂੰ ਸੰਭਾਲੋ ਮੇਰੇ ਪਿਤਾ ਪਰਮੇਸ਼ਰ। ਤੁਹਾਡਾ ਪਵਿੱਤਰ ਕਿਰਪਾ ਵਾਲਾ ਹੱਥ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਸਿਰਾਂ ਉੱਤੇ ਠਹਿਰ ਜਾਵੇ ਖੁਦਾਵੰਦ ਜੀ। ਤੁਸੀਂ ਜੋ ਵਚਨ ਦੇ ਵਿੱਚ ਕਿਹਾ ਕਿ ਜੋ ਕੋਈ ਮੇਰੀ ਸ਼ਰਨ ਆਵੇਗਾ, ਮੈਂ ਉਸ ਨੂੰ ਉਕਾਬਾਂ ਵਰਗੇ ਖੰਭ ਦੇਵਾਂਗਾ, ਉਕਾਬਾਂ ਦੇ ਨਿਆਈਂ ਉਹ ਆਕਾਸ਼ ਵਿੱਚ ਉੱਡਣਗੇ, ਉਹ ਸੱਚਮੁੱਚ ਬੁਲੰਦੀਆਂ ਤੱਕ ਜਾਣਗੇ ਖੁਦਾਵੰਦ। ਅੱਜ ਅਸੀਂ ਸਭ ਦੇ ਸਭ ਬੁਲੰਦੀਆਂ ਤੇ ਜਾਈਏ ਖੁਦਾ। ਸਾਡੇ ਮਨ ਦੇ ਗੁੱਝੇ ਪਾਪ ਸਾਨੂੰ ਦਬਾ ਨਾ ਸਕਣ ਪਿਤਾ, ਪਰ ਸਾਡੇ ਵਿੱਚੋਂ ਹਰ ਇੱਕ ਗੁੱਝੇ ਔਰ ਗੁਪਤ ਪਾਪ ਔਰ ਬੁਰੀਆਂ ਗੱਲਾਂ ਕੱਢ ਦਿੱਤੀਆਂ ਜਾਣ ਖੁਦਾ। ਅਸੀਂ ਪਵਿੱਤਰ, ਉੱਤਮ ਔਰ ਅੱਛੀ ਚਾਲ ਚੱਲਣ ਵਾਲੇ ਹੋਈਏ ਪ੍ਰਭੂ ਜੀ। ਹਰ ਪਾਪ, ਬਦੀ, ਬੁਰਾਈ ਜਾਂਦੀ ਰਵੇ ਖੁਦਾਵੰਦ। ਤੁਹਾਡਾ ਰੂਹ ਪਾਕ ਸਾਡੇ ਸਭ ਦੇ ਸਿਰਾਂ ਦੇ ਉੱਤੇ ਰਵੇ ਪਿਤਾ, ਔਰ ਸਾਨੂੰ ਆਪਣੇ ਫਤਿਹਮੰਦ ਹੱਥ ਵਿੱਚ, ਆਪਣੇ ਪਵਿੱਤਰ ਖੰਭਾਂ ਹੇਠਾਂ ਛੁਪਾ ਕੇ ਰੱਖਣਾ ਪ੍ਰਭੂ ਜੀ। ਜਿੰਨੇ ਵੀ ਜਨ ਤੁਹਾਡੇ ਹਜ਼ੂਰ ਨੇ, ਇਹਨਾਂ ਦੇ ਘਰਾਣੇ ਬਲੈਸ ਕੀਤੇ ਜਾਣ, ਕਾਰੋਬਾਰ ਬਰਕਤ ਵਾਲੇ ਹੋ ਜਾਣ ਖੁਦਾ, ਸਰੀਰਕ ਰੋਗ ਬਿਮਾਰੀਆਂ ਨਿਕਲਣ ਜਾਣ ਖੁਦਾਵੰਦ। ਪ੍ਰਾਰਥਨਾ ਵਾਲਾ ਜੀਵਨ ਦੇਣਾ ਖੁਦਾ ਜੀ, ਪ੍ਰੇਅਰ ਲਾਈਫ ਦੇ ਵਿੱਚ ਵਾਧਾ ਕਰਨਾ ਪਿਤਾ ਪਰਮੇਸ਼ਰ, ਸਾਰੀਆਂ ਥੁੜਾਂ ਨੂੰ ਸੰਪੂਰਨ ਕਰਨਾ ਖੁਦਾ। ਤੁਹਾਡਾ ਪਵਿੱਤਰ ਫਤਿਹਮੰਦ ਕਿਰਪਾ ਵਾਲਾ ਹੱਥ ਹਰ ਇੱਕ ਦੀ ਮਦਦ, ਸਹਾਇਤਾ ਔਰ ਅਗਵਾਈ ਕਰੇ ਮੇਰੇ ਪਰਮੇਸ਼ਰ। ਸਦਾ ਤੋਂ ਲੈ ਕੇ ਸਦਾ ਤੱਕ ਦੀ ਆਸ਼ੀਸ਼, ਤੁਹਾਡੀ ਬਰਕਤ, ਤੁਹਾਡੀ ਕਿਰਪਾ ਨੂੰ ਮੰਗਦੇ ਮੇਰੇ ਖੁਦਾਵੰਦ ਜੀ। ਪੂਰੇ ਹੀ ਪਰਿਵਾਰਾਂ ਨੂੰ ਤੁਹਾਡੇ ਪਵਿੱਤਰ ਪਾਕ ਹੱਥਾਂ ਵਿੱਚੋਂ ਬਲੈਸ ਕਰਦੇ ਮੇਰੇ ਮਹਾਨ ਖੁਦਾ। ਤੁਹਾਡੇ ਫਜ਼ਲ, ਤੁਹਾਡੀ ਕਿਰਪਾ, ਤੁਹਾਡੇ ਰਹਿਮ, ਤੁਹਾਡੀ ਆਸ਼ੀਸ਼ ਨੂੰ ਮੰਗਦੇ ਮੇਰੇ ਖੁਦਾਵੰਦ ਜੀ। ਤੁਹਾਡੇ ਫਤਿਹਮੰਦ ਹੱਥ ਵਿੱਚ ਲੈ ਕੇ ਬਲੈਸ ਕਰਦੇ ਮੇਰੇ ਪਰਮੇਸ਼ਰ। ਪ੍ਰਾਰਥਨਾ ਯੀਸ਼ੂ ਨਾਸਰੀ ਦੇ ਜ਼ਿੰਦਾ ਔਰ ਸਮਰਥੀ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।